ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਬੱਗੇ ਕੋਲੇ ਪਹੁੰਚਿਆ, ਪਿੰਡ ਚੌਕੇ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਇੱਕ ਆਪਾਂ ਤੁਹਾਡੇ ਵਾਸਤੇ ਪੰਜਾਬ ਵਾਲੀ ਜਰਸੀ ਵੈੜ ਲੈ ਕੇ ਆਏ ਆ। ਗੱਲਬਾਤ ਬਾਈ ਬੱਗੇ ਨਾਲ ਕਰਾਵਾਂ, ਕਦੋਂ ਸੂਈ ਆ ਤੇ ਕਿੰਨਾ ਦੁੱਧ ਬਾਅਦ ਕੱਢੂ, ਕਿਹੜਾ ਸੂਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਬੱਗੇ?
ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ ਜੀ।
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ, ਪਿੰਡ ਜੀ?
ਸੱਤਰ, ਪਿੰਡ ਚੌਕ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਜਵਾ ਜੀ।
ਓਕੇ ਜੀ। ਤੇ ਵੀਰੇ ਅੱਜ ਫਿਰ ਇੱਕ ਵੈੜ ਦਿਖਾ ਰਹੇ ਆ।
ਵੈੜ ਬਾਈ ਜਰਸੀ ਪੰਜਾਬ ਵਾਲੀ, ਪੂਰੀ ਟੌਪ ਦੀ।
ਕਦੋਂ ਸੂਈ ਹੈ ਜੀ?
ਤੇ ਬਾਈ ਇਹਨੂੰ ਹੋ ਗਿਆ ਅੱਧਾ ਘੰਟਾ।
ਅੱਧਾ ਘੰਟਾ ਸੂਈ ਨੂੰ ਹੋ ਗਿਆ।
ਹੂੰ।
ਤੇ ਸੂਆ ਕਿਹੜਾ ਜੀ?
ਸੂਆ ਦੂਜਾ, ਚਾਰ ਦੰਦ ਆ ਮੂੰਹ।
ਦੂ ਚਾਰ ਦਾ ਥੋੜੀ ਭਾਲ ਤਾਂ ਹੈਗੀ ਹੈ ਨਾ।
ਹਾਂ, ਮਾੜੀ ਮੋਟੀ ਹੁੰਦੀ ਹੈ।
ਓਕੇ, ਤੇ ਮਗਰ ਕੀ ਆ ਗਿਆ ਜੀ?
ਮਗਰ ਵੱਛੀ ਟੌਪ ਦੀ।
ਵੱਛੀ। ਓਕੇ ਜੀ।
ਫਿਰ ਆ ਬਾਈ
ਹੂੰ, ਹਜੇ ਤਾਂ ਵੱਛੀ ਵੀ ਨਹੀਂ ਉੱਠਣ ਲੱਗੀ।
ਨਾ ਥੋੜਾ ਦੇਰ ਪੈਣੀ ਆ ਇਹ ਜਮਾ।
ਤੇ ਜੇਰ ਪੈਣ ਜੇਰ ਪੈਣੀ ਬਾਕੀ ਹੈ ਜੀ।
ਹਾਂ ਹਾਂ, ਠੰਡੀ ਬਹੁਤ ਆ।
ਜੇਰ ਦੀ ਵੀਡੀਓ ਬਣਾ ਕੇ ਰੱਖ ਲਿਓ।
ਲੈ
ਹੂੰ, ਮਾਰ ਦਿਓ ਫਿਰ ਦੋ ਦੋ ਧਾਰਾਂ ਵੀ।
ਆਈ ਉਹ ਕਰੀ ਥੱਕ ਨਹੀਂ, ਰੱਸਾ ਛੱਡਿਆ ਹੋਇਆ ਨਾਲੇ ਤਾਂ ਵੀ ਕੋਈ ਦਿੱਕਤ ਨਹੀਂ।
ਸੀਲ ਬਹੁਤ ਆ ਯਾਰ। ਹੂੰ, ਸੀਲ ਸੂਲ ਦੀ ਤਾਂ ਕੋਈ ਚੱਕਰ ਹੀ ਨਹੀਂ ਹੈ ਨਾ।
ਮਹਾ ਯਾਰ ਬੰਨਣ ਦੀ ਲੋੜ ਹੀ ਨਹੀਂ,
ਹੂੰ, ਓਕੇ ਜੀ।
ਖੁੱਲੀ ਫਿਰਦੀ ਇਹਨਾਂ ਨੇ, ਕੋਈ ਉਹ ਨਹੀਂ
ਹੂੰ, ਮੈਂ ਕੋਈ ਪਰਵਾਹ ਹੀ ਨਹੀਂ।
ਨਾ।
ਖੋਲੋ, ਕਰਾਓ ਤੋਰਾ ਚੈੱਕ ਫਿਰ।
ਲਗਾ ਲਾ ਫੇਰ ਮਾਰ ਦੇ ਖੜੀ ਨਹੀਂ ਤਾਂ ਵੀ ਕੋਈ ਦਿੱਕਤ ਨਹੀਂ।
ਆਹ ਦੇਖੋ ਜੀ। ਹੂੰ, ਆਹ ਦੇਖੋ ਜੀ। ਓਕੇ ਵੀਰੇ, ਤਸੱਲੀ ਵਾਲਾ ਕੰਮ ਹੈ ਨਾ।
ਬਾਈ ਇੱਕ ਨੰਬਰ ਬਹਿਣਾ ਮਹਾ ਘਰੇ ਰੱਖਣ ਵਾਲੀ ਹੈ, ਜਿਹੜੇ ਬੰਦੇ ਰੱਖਣੀ ਆ ਤਾਂ ਮਰਜ਼ੀ ਸਾਡੀ ਕਰੀ ਜਾ।
ਖੁੱਲੀ ਆ ਜਮਾ ਰਸਤੇ ਤੋਂ। ਮੂਰਲਿਆਂ 'ਚ ਹੋਰ ਮਾਰ ਦੇ ਦੋ ਦੋ।
ਲੈ
ਓਕੇ ਵੀਰੇ, ਇਦੋਂ ਤਾਂ ਤਸੱਲੀ ਹੋ ਨਹੀਂ ਸਕਦੀ, ਸੀਲ ਤਾਂ ਪੂਰੀ ਆ।
ਬਾਹਲਾ ਚੰਗਾ ਚੋਣ ਚਾਣ ਦਾ ਬਾਹਲਾ ਚੰਗਾ ਯਾਰ,
ਚਲੋ ਲਿਆਓ ਫਿਰ ਬਸ।
ਉਹ ਵੀ ਗਰੰਟੀ ਆਪਣੀ ਸਾਰੇ ਕਾਸੇ ਦੀ।
ਹੂੰ, ਆਹ ਦੇਖੋ ਜੀ। ਤੇ ਕਿੰਨਾ ਦੁੱਧ ਕੱਢ ਦੂ ਫਿਰ ਐਤਕੀ ਬਾਈ?
ਦੁੱਧ ਬਾਈ ਦੇਣਾ ਚਾਹੀਦਾ ਵੀਹ ਤੋਂ ਬਾਹਰ।
ਪਹਿਲੇ ਸੂਏ ਦਾ ਕਿੰਨਾ ਕੁ ਦੱਸਿਆ ਵਾ?
ਪਹਿਲੇ ਸੀ ਅਠਾਰਾਂ ਕਿਲੋ ਦਿੱਤਾ ਇਹਨੇ।
ਖੋਲੋ ਫਿਰ, ਲਿਆਓ ਇੱਧਰ ਨੂੰ।
ਕੱਦ ਕੁੱਦ ਬਹੁਤਾ ਬੱਚੀ ਦਾ, ਥੋੜਾ ਬੱਚੀ ਦਾ ਕਰਦੇ ਜਾਊ ਤਾਂ ਘੱਟ ਇੱਧਰ ਨੂੰ।
ਹੂੰ, ਕੋਈ ਗੱਲ ਨਹੀਂ, ਮਾੜਾ ਜਿਹਾ ਤੋਰਾ ਚੈੱਕ ਕਰਾ ਦਿਓ। ਮਗਰ ਵੱਛੀ ਸੂ ਕੇ ਸੂ ਕੇ ਹਟੀ ਹੈ ਨਾ ਜੀ।
ਹਾਂ, ਬੱਚੀ ਲੈ ਜੂ ਨਾਲ। ਹਾਂ, ਜੇ ਦੁਬਾਰੇ ਜਾਣੀ ਹੈ ਜਗਾੜ ਦੇਖ ਯਾਰ ਤੂੰ,
ਆਹ ਦੇਖੋ ਜੀ। ਹੂੰ, ਜੁਗਾੜ ਪੂਰਾ। ਜੇ ਹੁਣ ਵੀ ਆਪਾਂ ਖਾਲੀ ਕਰਨ ਲੱਗ ਜਾਈਏ ਚੰਗਾ ਹੀ ਹੈ ਜੀ, ਹਨਾ।
ਦੁੱਧ ਤਾਂ ਹੀ ਨਹੀਂ ਪਤਾ ਤੇਈ ਚੌਵੀ ਕਿਲੋ ਕੱਢ ਦੇ।
ਮੋੜ ਲਿਓ ਬਸ।
ਜਾਨ ਬਾਹਲੀ ਆ ਬੈਠ ਜਾ, ਕੱਦ ਕੁੱਦ ਬਾਹਲਾ ਵੱਡੀ ਦੇ ਦੇ
ਹੂੰ, ਆਹ ਦੇਖੋ ਜੀ, ਬੱਚੇ ਤਾਂ ਬਹੁਤ ਜ਼ਿਆਦਾ ਕਰਦੀ ਆ। ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ।
ਲੇਵਾ ਦਿਖਾ ਯਾਰ ਬੈਠ ਦਾ।
ਹੂੰ, ਆਹ ਦੇਖੋ ਜੀ, ਥਾਣ ਲੇਵਾ ਨੇੜੇ ਤੋਂ ਕਰੋ ਚੈੱਕ।
ਦੁੱਧ ਤਾਂ ਪੱਚੀ ਕਿਲੋ ਦਾ ਦੇ ਦੇ। ਖਾਣ ਲੱਗਿਆ ਟੌਪ ਸਿਰਾ।
ਤੇ ਵੱਡੇ ਸਾਈਜ਼ ਦੀ ਜੀ, ਹਨਾ। ਬਰਾਬਰ ਖੜਿਓ ਮਾੜਾ ਜਿਹਾ।
ਲੈ ਬੜਾ ਵੱਡਾ ਕਰਦਾ ਬੱਚੀ ਦਾ।
ਹੂੰ, ਤੇ ਮਗਰ ਵੀ ਵੱਛੀ।
ਲੈ ਮਗਰ ਵੀ ਬੱਚੀ ਪੂਰੀ ਸਿਰਾ ਲੈ ਹੁਣ ਫੇਰ ਮਾਰ ਕਰ।
ਤੇ ਭਾਉਂਦੇ ਉੱਠ ਉੱਠ ਬੈਠੀ ਚੱਲ, ਕੋਈ ਚੱਕਰ ਹੀ ਨਹੀਂ ਹਨਾ।
ਮਹਾ ਯਾਰ ਬਾਹਲੀ ਪੁੰਨੀ ਆ, ਲੱਤ ਵੀ ਨਹੀਂ ਲਿਆਉਂਦੀ, ਜਿਵੇਂ ਐ ਸੀਲ ਹੈ,
ਆਹ ਦੇ ਆਹ ਦੇਖੋ ਬਸ ਵੀਰੇ।
ਜਿੰਨਾ ਮਰਜ਼ੀ ਹੋ ਗਈ ਯਾਰ।
ਤੋਹਫਾ ਹੀ ਹੈ।
ਓਕੇ ਜੀ।
ਘਰੇ ਰੱਖਣਾ ਜਾਨਵਰ।
ਨਿਆਣਾ ਪਾਉਣਾ ਜਿਹੜੇ ਨਿਆਣਾ ਵੀ ਪਾ ਸਕਦਾ ਹਨਾ?
ਪਾਲਾ ਹੀ ਪਾਉਣਾ।
ਬਸ ਵੀਰੇ।
ਬਾਹਲਾ ਗੁੰਨਾ ਜਾਨਵਰ ਆ।
ਠੀਕ ਆ, ਤੇ ਮਗਰ ਵੱਛੀ।
ਮਗਰ ਟੌਪ ਦੀ।
ਤੇ ਕੀ ਪ੍ਰਾਈਜ਼ ਆ ਗਿਆ ਜੀ ਇਹਦਾ?
ਪ੍ਰਾਈਜ਼ ਬਾਈ ਫੋਨ ਤੇ ਕਰਾਂਗੇ, ਵੇਚਣਾ ਨਹੀਂ।
ਜਾਇਜ਼ ਹੋਊ ਜਮਾ?
ਜਮਾ ਜਾਇਜ਼ ਆ।
ਵੱਛੀ ਦਿਖਾ ਦਈਏ ਮਾੜੀ ਜੀ ਹਨਾ। ਆਹ ਦੇਖੋ ਜੀ।
ਜਮਾ ਪਿਓਰ ਜਰਸੀ ਵੱਛੀ ਹੈ।
ਓਕੇ ਜੀ, ਕੁਆਲਿਟੀ ਪੂਰੀ ਚੰਗੀ ਤੇ ਮੁੱਲ ਇਹਦਾ ਹੋਊਗਾ ਫੋਨ ਤੇ।
ਸਹੀ ਆ।
ਨੰਬਰ ਬਾਈ ਦਾ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ, ਪਿੰਡ ਚੌਕੇ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਜੀ।
ਵੇਚਣੀ ਆਪਾਂ ਅੱਗੇ ਰੋਜ਼ ਦੀ।
ਧੰਨਵਾਦ ਜੀ।